ਸਪੈਸ਼ਲੀ ਜਿਹੜੀ L1 L2 ਅਪ ਟੂ L6 ਜਿਹੜੀਆਂ ਨਾੜਾਂ ਨੇ ਜਿਹੜੀਆਂ ਸਾਡਾ ਹੈੱਡ ਜਦੋਂ ਬ੍ਰੇਨ ਕਮਾਂਡ ਦਿੰਦਾ ਵੀ ਤੁਹਾਨੂੰ ਦਰਦ ਹੋਇਆ ਗਰਮ ਸਰਦ ਹੋਣਾ ਜਾਂ ਸਾਨੂੰ ਵਾਸ਼ਰੂਮ ਆਇਆ ਉਹ ਜਿਹੜੀ ਕਮਾਂਡ ਸੀ ਜਿਹੜਾ ਰਿਮੋਟ ਕੰਟਰੋਲ ਕਹ ਸਕਦੇ ਆ ਰਿਮੋਟ ਸਿਸਟਮ ਸੀ ਇਹਨਾਂ ਦਾ ਉਹ ਨਹੀਂ ਕੰਮ ਕਰ ਰਿਹਾ ਸੀ ਡਾਕਟਰਾਂ ਨੇ ਕਿਹਾ ਵੀ ਜੇ ਦੀ ਰੀੜ ਦੀ ਹੱਡੀ ਇਹਦੇ ਮੰਨ ਕੇ ਵਟੈਵਰ ਵੀ ਇੰਨੀ ਕਿ ਟੈਕਨੀਕ ਆ ਚੁੱਕੀ ਆ ਆਪਾਂ ਸਾਰੀ ਚੀਜ਼ਾਂ ਠੀਕ ਕਰ ਦਾਂਗੇ ਆਰਟੀਫੀਸ਼ੀਅਲ ਪਾ ਦਾਂਗੇ ਪਰ ਉਹ ਤਾਂ ਹੀ ਪੋਸੀਬਲ ਹੈ ਜਦੋਂ ਤੱਕ ਇਹਦਾ ਬ੍ਰੇਨ ਨਹੀਂ ਕੰਮ ਕਰਦਾ ਮਤਲਬ ਰਿਮੋਟ ਨਹੀਂ ਕੰਮ ਕਰਦਾ ਮੈਂ ਤੇ ਮੈਂ ਸ਼ੁਕਰਗੁਜ਼ਾਰ ਆ ਮੇਰੀ 뮤직 ਇੰਡਸਟਰੀ ਦਾ ਪਿੱਛੇ ਚਾਈ ਫਲੱਡਾਂ ਦੇ ਵਿੱਚ ਵੀ ਸਾਰਿਆਂ ਨੇ ਹੈਲਪ ਕੀਤੀ ਡੈਲੀ ਬਾਈ ਉੱਥੇ ਬਾਈ ਐਮ ਵੀਰਕ ਕਨਵਰ ਗਰੇਵਾਲ ਜਸ ਬਾਜਵਾ ਕੁਲਵਿੰਦਰ ਵਿੱਲਾ ਗਲਬ ਬੜੈ ਤੇ ਔਰ ਨਿਸ਼ੋਨ ਪੁੱਲਰ ਜਸਵੀਰਪਾਲ ਭਾਜੀ ਜਸ ਰੈਕਡ ਦੇ ਓਨਰ ਨੇ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੁਖਦਰਸ਼ਨ ਮੈਂ ਆਪਾਂ ਦਿਨ ਰਾਤ ਭਾਈ ਉੱਥੇ 8-10 ਦਿਨ ਸੁੱਤੇ ਨਹੀਂ। ਹੂੰ ਹੂੰ। ਡੇਲੀ ਸਾਡੀ ਆਪਸ ਦੇ ਵਿੱਚ ਵੀ ਮੀਟਿੰਗ ਹੁੰਦੀ ਸੀ ਤੇ ਡਾਕਟਰ ਦੇ ਨਾਲ ਵੀ ਮੀਟਿੰਗ ਹੁੰਦੀ ਸੀ। ਤੇ ਮੈਂ ਆਪਣੇ ਲੈਵਲ ਤੇ ਐਮੀ ਬਾਈ ਨੇ ਸਾਰੇ ਕਲਾਕਾਰਾਂ ਨੇ ਕਿਉਂਕਿ ਸਾਡੇ ਲਿੰਕ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਆ। ਆਪਾਂ ਪੀਜੀਆਈ ਦੇ ਡਾਕਟਰ ਵੀ, ਵੇਦਾਂਤਾ ਦੇ ਡਾਕਟਰ ਵੀ, ਅਮਰੀਕਾ ਦੇ ਡਾਕਟਰ ਵੀ, ਇੰਗਲੈਂਡ ਦੇ ਡਾਕਟਰ ਵੀ ਪੀਡੀਐਫ ਫਾਈਲਾਂ ਸਾਡੇ ਸਾਰਿਆਂ ਦੇ ਮੋਬਾਈਲ 'ਚ ਨੇ। ਹਰ ਇੱਕ ਕੰਟਰੀ ਦੇ ਬੈਸਟ ਜਿਹੜੇ ਡਾਕਟਰ ਐ ਟੌਪ ਦੇ ਆਪਣੇ ਵੀ ਆਫਰ ਕਰਤਾ ਸੀ ਚਾਹੇ ਉਹ ਸਾਨੂੰ ਪੇਡ ਸਲਾਹ ਦੇ ਦੇਣ ਆਪਣੀ ਹੈਨਾ ਪਰ ਸਾਡੇ ਲਿੰਕਸ ਕਰਕੇ ਸਾਰੇ ਡਾਕਟਰਾਂ ਨੇ ਆਪਣੀ ਬੈਸਟ ਸਲਾਹ ਦਿੱਤੀ ਹੈ ਬੈਸਟ ਐਫਰਟ ਕੀਤੇ ਆ ਆਪਣੇ 뮤직 ਇੰਡਸਟਰੀ ਦਾ ਸਾਰੇ ਕਲਾਕਾਰਾਂ ਦਾ ਦਿਨੋਂ ਧੰਨਵਾਦ ਕਰਦਾ ਪਰ ਭਾਈ ਹਾਲਾਤ ਬੜੇ ਕ੍ਰਿਟੀਕਲ ਸੀ ਜਿਹੜੇ ਪਹਿਲੇ 2 ਘੰਟੇ ਹੁੰਦੇ ਆ ਉਹਨੂੰ ਗੋਲਡਨ ਆਵਰ ਕਿਹਾ ਜਾਂਦਾ ਕਿਸੇ ਵੀ ਘਟਨਾ ਜਦੋਂ ਕੋਈ ਵੀ ਘਟਨਾ ਚੱਲਦੀ ਹੈ ਤਾਂ ਉਹ ਸਾਢੇ 3 ਪੌਣੇ 4 ਘੰਟੇ ਦਾ ਅਪਰੋਕਸੀਮੇਟਲੀ ਸਮਾਂ ਸੀਗਾ ਜਦੋਂ ਪੌਣੇ 9 ਵਜੇ ਵਾਪਰਦਾ ਪੌਣੇ 2 ਵਜੇ ਚੌਕੀਸ ਪਹੁੰਚਿਆ ਜਾਂਦਾ ਤਾਂ ਉਹ ਕੀ ਡਾਕਟਰ ਨੇ ਦੱਸਿਆ ਕਿ ਉਹ ਸਮਾਂ ਕ੍ਰੂਸ਼ਲ ਸੀਗਾ ਉਦੋਂ ਕੰਟਰੋਲ ਕੀਤਾ ਜਾ ਸਕਦਾ ਸੀ ਜੇ ਸਮੇਂ ਸਿਰ ਪਹੁੰਚਦੇ ਇਹ ਹਾਂਜੀ ਸਾਢੇ 4 ਘੰਟੇ ਹੁੰਦੇ ਆ ਇਹਨੂੰ ਆ 골ਡਨ ਪੀਰੀਅਡ ਕਹਿੰਦੇ ਆ ਜਦੋਂ ਬਾਈ ਦਾ ਐਕਸੀਡੈਂਟ ਹੋਇਆ ਉਹ ਸੁਖਦਰਸ਼ਨ ਵੀਰੇ ਹੁਣਾ ਨਹੀਂ ਉਹਨਾਂ ਨੂੰ ਚੱਕਿਆ ਉਹਨਾਂ ਦੀ ਬੋਡੀ ਬਿਲਕੁਲ ਨਾਰਮਲ ਨਜ਼ਰ ਆ ਰਹੀ ਸੀ ਕੋਈ ਬਲੱਡ ਲੀਕੇਜ ਨਹੀਂ ਹੈਨਾ ਉਹਨਾਂ ਨੂੰ ਹੁਣ ਨਾਰਮਲ ਬੋਡੀ ਦਾ ਪਤਾ ਨਹੀਂ ਲੱਗਦਾ ਵੀ ਉਹਨੂੰ ਚੋਟ ਕਿੱਥੇ ਲੱਗੀ ਐ ਉਹਨਾਂ ਨੇ ਫਟਾਫਟ ਚੱਕ ਕੇ ਉਹ ਜਿਹੜਾ ਲੋਕਲ ਹਸਪੀਟਲ ਸੀਗਾ ਉੱਥੇ ਪੰਜ ਕੁਲੇ ਵੀ ਪਤਾ ਨਹੀਂ ਲੱਗਾ ਕਿ ਗਰਦਨ ਨੂੰ ਏਡੀ ਵੱਡੀ ਪ੍ਰੋਬਲਮ ਨਹੀਂ ਨਹੀਂ ਬੋਡੀ ਨਾਰਮਲ ਸੀ ਥੱਲੇ ਉਹਨਾਂ ਨੇ ਜਿਹੜਾ ਬਾਈਕ ਵਾਲਾ ਸੂਟ ਪਾਇਆ ਸੀਗਾ ਉੱਤੇ ਹੈਲਮਟ ਪਾਇਆ ਸੀ ਬਹੁਤ ਮਹਿੰਗਾ ਉਹਦੇ ਕਰਕੇ ਜਿਹੜੀ ਗਰਦਨ ਸੀ ਸਿਰਫ ਗਰਦਨ ਫਲੈਕਸੀਬਲ ਸੀ ਸਾਰੀ ਬੋਡੀ ਟਾਈਟ ਸੀ ਜਿਹਦੇ ਕਰਕੇ ਗਰਦਨ ਫਲੈਕਸੀਬਲ ਹੋਣ ਕਰਕੇ ਜਦੋਂ ਆਵਾਰਾ ਪਸ਼ੂ ਉਹਦੇ ਨਾਲ ਟਕਰਾਇਆ ਫਿਰ ਉਸ ਤੋਂ ਬਾਅਦ ਬੋਡੀ ਜਿਹੜੀ ਗੱਡੀ ਨੂੰ ਤੇ ਜ਼ਮੀਨ ਨੂੰ ਲੱਗੀ ਜੋਰ ਦੀ ਹੈਨਾ ਫਿਰ ਨਜ਼ਰ ਨਹੀਂ ਆ ਰਿਹਾ ਸੀ ਵੀ ਇਹਨੂੰ ਸੱਟ ਕਿੱਥੇ ਲੱਗੀ ਆ ਉਹ ਬੇਹੋਸ਼ ਹੋ ਗਏ ਸੀ ਉਹਨਾਂ ਨੇ ਆਪਣੇ ਬੈਸਟ ਐਫਰਟ ਕੀਤੇ ਉਸ ਤੋਂ ਬਾਅਦ ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਆ ਉਸ ਹਸਪੀਟਲ ਨੇ ਕਹਿ ਗਿਆ ਕਿ سپورਟ ਨਹੀਂ ਦਿੱਤੀ ਉਹਨਾਂ ਨੇ ਨੈਕ ਨੂੰ سپورਟ ਦਿੱਤੀ ਹੈ ਤੁਸੀਂ ਫੋਟੋ ਦੇਖੀ ਹੋਣੀ ਆ ਗਰਦਨ ਤੇ ਕਾਲਰ ਬੋਨ ਲੱਗੀ ਹੋਈ ਹੈ ਹਾਂਜੀ ਉਹਨਾਂ ਨੂੰ ਉਹ ਨੈਕ سپورਟ ਉਹਨਾਂ ਨੇ ਦਿੱਤੀ ਹੈ ਔਰ ਬਾਕੀ ਟਾਈਮ ਥੋੜਾ ਜਿਹਾ 3-4 ਘੰਟੇ ਲੱਗੇ ਜਦੋਂ ਤੱਕ 40s ਪਹੁੰਚੇ ਆ ਜੇ ਕਿਤੇ ਐਟ ਵਾਂਸ ਕੋਈ ਇਦਾਂ ਦਾ ਹਸਪੀਟਲ ਲੱਗੇ ਹੁੰਦਾ ਫਰਕ ਤਾਂ ਪੈਂਦਾ ਬਾਈ ਰੇਸ਼ਮ ਜੀ ਮੈਂ ਬੋਲ ਜੀ ਅਗਰ ਗੱਲ ਕਰੀਏ ਜੇਕਰ ਅਗਰ ਉਹ ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ 3-4 ਦਿਨ ਤੋਂ ਕਿ ਲੱਗਦਾ ਸੀਗਾ ਤੁਹਾਨੂੰ ਕਿ ਬੋਡੀ ਉਹਨਾਂ ਦੀ ਵਰਕ ਕਰ ਰਹੀ ਹੈ ਜਾਂ ਫਿਰ ਇਦਾਂ ਤਾਂ ਕੋਈ ਇਨਸੀਡੈਂਟ ਹੋ ਸਕਦਾ ਹੋ ਉਹਨਾਂ ਨਾਲ ਜਦੋਂ ਸਟਾਰਟਿੰਗ ਦੇ ਵਿੱਚ ਪਹਿਲੇ ਦਿਨ ਉਹਨਾਂ ਨੂੰ ਲੈ ਕੇ ਆਇਆ ਗਿਆ ਉਦੋਂ ਡਾਕਟਰਾਂ ਨੇ ਕਿਹਾ ਵੀ ਨੁਕਸਾਨ ਕਾਫੀ ਜ਼ਿਆਦਾ ਹੈ ਵੀ ਪਹਿਲੇ ਜਿਹੜੇ 12 ਘੰਟੇ ਆ ਇਹ ਕ੍ਰਿਟੀਕਲ ਨੇ ਚਲੋ ਆਪਣਾ ਇਹ ਅਰਦਾਸਾਂ ਕੀਤੀਆਂ ਸਾਰਿਆਂ ਨੇ 12 ਘੰਟੇ ਤੋਂ ਬਾਅਦ ਕੀ ਹੋਇਆ ਜਿਹੜਾ ਵੈਂਟੀਲੇਟਰ ਹੈ ਆਕਸੀਜਨ ਦੀ ਸਪੋਰਟ ਸਿਰਫ 70% ਦੀ ਜ਼ਰੂਰਤ ਪੈ ਰਹੀ ਸੀ ਸੌਰੀ 30% ਦੀ ਤੇ ਬਾਡੀ ਆਪ ਸਾਹ ਲੈਣ ਲੱਗ ਗਈ ਸੀ ਜਦੋਂ ਪਹਿਲੇ ਦਿਨ ਮੈਂ ਤੁਹਾਨੂੰ ਦੱਸਿਆ ਸੀ ਆ ਕੇ ਕਿ ਖੁਸ਼ਖਬਰੀ ਹੈ ਬਾਡੀ ਰਿਕਵਰ ਕਰ ਰਹੀ ਹੈ ਉਦੋਂ ਸਾਨੂੰ ਸਾਈਨ ਇਦਾਂ ਦੇ ਆਏ ਕਿ ਹੁਣ ਬਾਈ ਹੌਲੀ ਹੌਲੀ ਰਿਕਵਰ ਕਰੂਗਾ ਉਸ ਤੋਂ ਬਾਅਦ ਡਾਕਟਰਾਂ ਨੇ ਕਹਿ ਸੀਗਾ ਅਗਲੇ 72 ਘੰਟੇ ਜੇ ਕੱਢਦਾ ਤਾਂ ਸ਼ਾਇਦ ਕੁਝ ਹੋ ਸਕਦਾ ਉਸ ਤੋਂ ਬਾਅਦ ਸਾਨੂੰ ਸੀਗਾ ਵੀ ਰਿਕਵਰੀ ਹੋਏਗੀ ਪਰ ਉਸ ਤੋਂ ਬਾਅਦ ਜ਼ੀਰੋ ਰਿਕਵਰੀ ਆਈ ਹੈ ਬਾਕੀ ਆਰਗਨ ਵੀ ਕੰਮ ਕਰਨਾ ਛੱਡ ਰਹੇ ਸੀ ਹੌਲੀ ਹੌਲੀ ਫਿਰ ਇਹਦਾ ਮਤਲਬ ਉਹਨਾਂ ਦੀ ਜਿਹੜੀ ਬੀਅਰਡ ਹੈ ਉਹ ਵੀ ਗਰੋ ਕਰ ਰਹੀ ਸੀ ਸਾਨੂੰ ਲੱਗਦਾ ਸੀ ਜੇ ਬੀਅਰਡ ਗਰੋ ਕਰ ਰਹੀ ਹੈ ਇਟ ਮੀਨਸ ਬਾਡੀ ਥਲੜੀ ਠੀਕ ਹੈ ਉਹਨਾਂ ਦੀ ਕਿਡਨੀਜ਼ ਕੰਮ ਕਰ ਰਹੀਆਂ ਸੀ ਯੂਰਿਨ ਪਾਸ ਹੋ ਰਿਹਾ ਸੀਗਾ ਪਰ ਮੇਨ ਐਸ ਪਰ ਡਾਕਟਰਸ ਉਹਨਾਂ ਨੇ ਕਿਹਾ ਵੀ ਜਦੋਂ ਤੱਕ ਇਹਦਾ ਦਿਮਾਗ ਨਹੀਂ ਪੂਰਾ ਕੰਮ ਕਰਦਾ ਆਪਾਂ ਜਿੱਦਾਂ ਪਸਲੀਆਂ ਵੀ ਡੈਮੇਜ ਸੀਗੀਆਂ ਉਹਨਾਂ ਦੀ ਜਿੱਦਾਂ ਗਰਦਨ ਸਪਾਇਨ ਤੇ ਡਾਕਟਰ ਨੂੰ ਇਹਦਾ ਆਪਰੇਸ਼ਨ ਦੀ ਲੋੜ ਸੀ ਆਪਰੇਸ਼ਨ ਡਾਕਟਰ ਕਹਿੰਦੇ ਸੀ ਆਪਾਂ ਤਾਂ ਹੀ ਕਰ ਸਕਦੇ ਆ ਜੇ ਇਹਦਾ ਬ੍ਰੇਨ ਕੰਮ ਕਰਦਾ ਤੇ ਬ੍ਰੇਨ ਵੱਲੋਂ ਕੋਈ سپورਟ ਆਈ ਨਹੀਂ ਫਿਰ ਐਂਡ 'ਚ ਹੌਲੀ-ਹੌਲੀ ਆ ਕੇ ਜਿਹੜੇ ਆਰਗਨ ਹੈ ਉਹਦੇ ਬਾਕੀ ਥੱਲੇ ਵਾਲੇ ਉਹ ਜਵਾਬ ਰੇਸ਼ਮ ਬਾਈ ਤੁਸੀਂ ਕਿਹਾ ਸੀ ਕਿ ਬਾਹਰਲੇ ਡਾਕਟਰ ਨਾਲ ਵੀ ਕਨਸਰਨ ਕੀਤਾ ਸੀ ਉਹਨਾਂ ਨੇ ਕੀ ਦੱਸਿਆ ਕੀ ਕਿਤੇ ਵੀ ਇਸ ਚੀਜ਼ ਦਾ ਇਲਾਜ ਹੈ ਨਹੀਂ ਸੀ ਕਿ ਉਹ ਇੱਕ ਦੇ ਵਿੱਚ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਉਹਨਾਂ ਡਾਕਟਰਸ ਦੀ ਸਲਾਹ ਕੀਤੀ ਸੀ ਕਿਉਂਕਿ ਉਹਨਾਂ ਨੇ ਗਾਇਹ ਜੀ ਗੱਲ ਹੈ ਕਿ ਉਹਨਾਂ ਕੋਲੇ ਪਹੁੰਚਾ ਹੋਣਾ ਸਾਰਾ ਕੁਝ ਜੋ ਕਰ ਦਿੰਦਾ ਵੀ ਨੁਕਸਾਨ ਹਾਂਜੀ ਉਹਨਾਂ ਨੇ ਇਹੀ ਕਹਿਆ ਸੀਗਾ ਕਿ ਇੱਕ ਤਾਂ ਜੇ ਨਾਲ ਦੀ ਨਾਲ ਸਪੋਰਟ ਮਿਲ ਜੇ ਘੰਟੇ ਡੇਢ ਦੋ ਘੰਟੇ ਦੇ ਅੰਦਰ ਪ੍ਰੋਪਰ ਹਰ ਇੱਕ ਤਰੀਕੇ ਦੀ ਵੈਂਟੀਲੇਟਰ ਤੋਂ ਲੈ ਕੇ ਆਪਰੇਸ਼ਨ ਫਿਰ ਚਾਂਸਸ ਜ਼ਿਆਦਾ ਸੀਗੇ ਕਿ ਰਾਈਟ ਨਾ ਹੋਆ ਜਿਹੜਾ ਡੈਮੇਜ ਹੈ ਉਹ ਬਹੁਤ ਜ਼ਿਆਦਾ ਹੋ ਚੁੱਕਿਆ ਤੇ ਉਹਨਾਂ ਨੇ ਅਮਰੀਕਾ ਚ ਇੱਕ ਦੋ ਐਗਜ਼ਾਮਪਲ ਵੀ ਦਿੱਤੇ ਮੁੰਡਾ ਦਲਵੀਰ ਸੰਧੂ ਹੈ ਮੇਰਾ ਫਰੈਂਡ ਹੈ ਉਹ ਉਹ ਹਾਰਡ ਦਾ ਡਾਕਟਰ ਹੈ ਕੈਲੀਫੋਰਨੀਆ ਦੇ ਵਿੱਚ ਉਨੇ ਅੱਗੇ ਜਿਹੜੇ ਵੈਸਟਰਨ ਨਿਊਰੋ ਤੇ ਰੇਡੀਓਲੋਜੀਸਟ ਅਮਰੀਕਾ ਦੇ ਉਹਨਾਂ ਨਾਲ ਡਿਸਕਸ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਇਸ ਕੇਸ ਦੇ ਵਿੱਚ ਜੇ ਉਹ ਠੀਕ ਵੀ ਹੁੰਦਾ ਤਾਂ ਹੋ ਸਕਦਾ ਕੋਈ ਇਹਨੂੰ ਪ੍ਰੋਬਲਮ ਰਹੇ ਆ ساری ਉਮਰ ਬੈੱਡ ਤੇ ਹੀ ਪਿਆ ਰਹੇ ਬ੍ਰੇਨ ਕੰਮ ਨਾ ਕਰੇ ਤਾਂ ਉਹਨਾਂ ਨੇ 5-10% ਹੀ ਚਾਂਸ ਦਿੱਤੇ